ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜਿੰਦਰ ਕੌਰ, ਮਹੱਲਾ ਸਾਡਾ ਰਵਿਦਾਸਪੁਰਾ। ਜਦੋਂ ਦੀ ਮਾਨ ਸਰਕਾਰ ਆਈ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਬਿੱਲ ਜ਼ੀਰੋ ਆਉਣ ਲੱਗ ਗਿਆ। ਜਿਹੜੇ ਬਾਕੀ ਪੈਸੇ ਬਚਦੇ ਆ, ਅਸੀਂ ਉਹ ਰਾਸ਼ਨ ਪਾਣੀ 'ਚ ਖਰਚ ਕਰ ਲਈਦੇ ਆ।
ਮੇਰਾ ਨਾਮ ਸੁਭਾਸ਼ ਚੰਦਰ ਆ, ਮਹੱਲਾ ਰਵਿਦਾਸਪੁਰੇ ਦਾ ਰਹਿਣ ਵਾਲਾ ਆ ਮੈਂ। ਜਦੋਂ ਦੀ ਮਾਨ ਸਰਕਾਰ ਆਈ ਆ, ਉਦੋਂ ਦਾ ਬਿੱਲ ਜ਼ੀਰੋ ਆਉਂਦਾ ਆ। ਮਾਨ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ।
ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਣ ਲੱਗੀ ਵੀ ਫ੍ਰੀ? ਨੀਅਤ ਸਾਫ਼ ਹੈ, ਨੀਅਤ ਸਾਫ਼ ਹੈ, ਇਮਾਨਦਾਰੀ ਹੈ ਬਸ।
ਮੇਰਾ ਨਾਮ ਸਤਪਾਲ ਹੈ, ਮਹੱਲਾ ਊਧਮ ਸਿੰਘ ਦੇ ਰਹਿਣ ਵਾਲਾ ਹਾਂ। ਸਾਡੇ ਬਿੱਲ ਫ੍ਰੀ ਹਨ ਤੇ ਜਿਹੜੇ ਪੈਸੇ ਸਾਨੂੰ ਬਚਦੇ ਹਨ, ਅਸੀਂ ਘਰਾਂ ਦੇ ਹੋਰ ਖਰਚੇ ਕਰ ਲੈਂਦੇ ਹਾਂ ਤੇ ਅਸੀਂ ਇਸ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਅਨੀਤਾ ਰਾਣੀ, ਮੈਂ ਨਕੋਦਰ ਸ਼ਹਿਰ ਰਵਿਦਾਸਪੁਰੇ ਦੀ ਰਹਿਣ ਵਾਲੀ ਹਾਂ ਤੇ ਸਾਡਾ ਬਿੱਲ ਜ਼ੀਰੋ ਆਉਂਦਾ। ਪਹਿਲਾਂ ਬਿੱਲ ਬਹੁਤ ਜ਼ਿਆਦਾ ਆਉਂਦਾ ਸੀ ਤੇ ਹੁਣ ਜਿਹੜੇ ਮਤਲਬ ਬਿੱਲ ਤੇ ਪੈਸੇ ਲੱਗਦੇ ਆ, ਉਹ ਅਸੀਂ ਆਪਦਾ ਰਸੋਈ ਖਰਚਾ ਚਲਾਉਂਦੇ ਹਾਂ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਨੇ ਇਹ ਜ਼ਿੰਮੇਵਾਰੀ ਦਿੱਤੀ ਹੈ, ਇਹ ਇੱਕ ਸੇਵਾ ਦਾ ਮੌਕਾ ਦਿੱਤਾ ਹੈ। ਜਿਵੇਂ ਤੁਸੀਂ ਕਿਹਾ, ਇੱਕ ਇਤਿਹਾਸਿਕ ਧਰਤੀ ਹੈ ਇਹ, ਤੇ ਮੈਂ ਸਮਝਦਾ ਮੈਂ ਬਹੁਤ ਖੁਸ਼ਨਸੀਬ ਹਾਂ ਕਿ ਮੈਨੂੰ ਇਹ ਮੌਕਾ ਮਿਲਿਆ।
ਵਾਹਿਗੁਰੂ ਵਾਹਿਗੁਰੂ।
ਮੈਂ ਬਹੁਤ ਆਸ ਨਾਲ ਗੁਰੂ ਦੀ ਨਗਰੀ 'ਚ ਵੀ ਆਇਆ, ਅੱਜ ਇੱਥੇ ਮੱਥਾ ਵੀ ਟੇਕਿਆ ਵੀ ਪਰਮਾਤਮਾ ਕਿਰਪਾ ਬਣਾਈ ਰੱਖੇ।
ਵਾਹਿਗੁਰੂ।
ਜੋ ਪੰਜਾਬ ਸਰਕਾਰ ਦੇ ਟੀਚੇ ਨੇ, ਉਹਨਾਂ ਨੂੰ ਪੂਰਾ ਕਰਕੇ ਦਿਖਾਵਾਂਗੇ। ਜਿਹੜਾ ਨਸ਼ਿਆਂ ਦੇ ਖਿਲਾਫ ਯੁੱਧ ਚੱਲ ਰਿਹਾ, ਉਸ ਨੂੰ ਲੜਾਂਗੇ, ਉਸ ਨੂੰ ਜਿੱਤਾਂਗੇ। ਜਿਹੜੀ ਵਿਕਾਸ ਦੀ ਕ੍ਰਾਂਤੀ ਚੱਲ ਰਹੀ ਹੈ, ਉਸ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ ਸ਼੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ ਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਨੇ ਇਹ ਜ਼ਿੰਮੇਵਾਰੀ ਦਿੱਤੀ ਹੈ। ਇਹ ਇੱਕ ਸੇਵਾ ਦਾ ਮੌਕਾ ਦਿੱਤਾ ਹੈ। ਜਿਵੇਂ ਤੁਸੀਂ ਕਿਹਾ, ਇੱਕ ਇਤਿਹਾਸਿਕ ਧਰਤੀ ਹੈ ਇਹ, ਤੇ ਮੈਂ ਸਮਝਦਾ ਮੈਂ ਬਹੁਤ ਖੁਸ਼ਨਸੀਬ ਹਾਂ ਕਿ ਮੈਨੂੰ ਇਹ ਮੌਕਾ ਮਿਲਿਆ ਤੇ ਮੈਂ ਬਹੁਤ ਆਸ ਨਾਲ ਗੁਰੂ ਦੀ ਨਗਰੀ 'ਚ ਵੀ ਆਇਆ, ਅੱਜ ਇੱਥੇ ਮੱਥਾ ਵੀ ਟੇਕਿਆ ਵੀ ਪਰਮਾਤਮਾ ਕਿਰਪਾ ਬਣਾਈ ਰੱਖੇ। ਜੋ ਪੰਜਾਬ ਸਰਕਾਰ ਦੇ ਟੀਚੇ ਨੇ, ਉਹਨਾਂ ਨੂੰ ਪੂਰਾ ਕਰਕੇ ਦਿਖਾਵਾਂਗੇ। ਜਿਹੜਾ ਨਸ਼ਿਆਂ ਦੇ ਖਿਲਾਫ ਯੁੱਧ ਚੱਲ ਰਿਹਾ, ਉਸ ਨੂੰ ਲੜਾਂਗੇ, ਉਸ ਨੂੰ ਜਿੱਤਾਂਗੇ। ਜਿਹੜੀ ਵਿਕਾਸ ਦੀ ਕ੍ਰਾਂਤੀ ਚੱਲ ਰਹੀ ਹੈ, ਉਸ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਤੇ ਬਾਕੀ ਆਪਣਾ ਸਿਹਤ ਤੇ ਸਿੱਖਿਆ ਦੇ ਜਿਹੜੇ ਖੇਤਰ ਨੇ, ਉਹਨਾਂ ਦੇ ਵਿੱਚ ਹੋਰ ਪ੍ਰਗਤੀ ਲੈ ਕੇ ਆਵਾਂਗੇ।
ਤੁਸੀਂ ਬਿਲਕੁਲ ਠੀਕ ਕਿਹਾ ਜੀ, ਇਹ ਇਤਿਹਾਸਿਕ ਨਗਰੀ ਹੈ। ਪੰਜਾਬ ਦੇ ਇਤਿਹਾਸ ਵਿੱਚ ਬਹੁਤ ਸਪੈਸ਼ਲ ਜਗ੍ਹਾ ਇਸ ਧਰਤੀ ਦੀ ਹੈਗੀ ਹੈ ਤੇ ਉਸੇ ਨੂੰ ਪਛਾਣਦੇ ਹੋਏ ਪੰਜਾਬ ਸਰਕਾਰ, ਕੇਂਦਰ ਸਰਕਾਰ ਜ਼ਰੂਰ ਆਪਣੀ ਫੰਡਿੰਗ ਦਿੰਦੀ ਰਹਿੰਦੀ ਹੈ ਤੇ ਹੁਣ ਅਸੀਂ ਇਹਦੇ ਉੱਤੇ ਵੀ ਜ਼ਰੂਰ ਕੰਮ ਕਰਾਂਗੇ। ਏਰੀਆ ਨੂੰ ਅਸੀਂ ਸਮਝਾਂਗੇ ਵੀ ਕੀ ਇੱਥੇ ਪੋਟੈਂਸ਼ੀਅਲ ਹੈ, ਕੀ ਇੱਥੇ ਦੀਆਂ ਸਟਰੈਂਥਸ ਹੈ ਤੇ ਕੀ ਕਮੀਆਂ ਨੇ, ਕਿਸ ਤਰੀਕੇ ਨਾਲ ਕੁਝ ਪ੍ਰੋਜੈਕਟ ਉਲੀਕੇ ਜਾ ਸਕਦੇ ਨੇ ਜਿਨ੍ਹਾਂ ਨੂੰ ਕਿ ਆਪਾਂ ਸਿਰੇ ਵੀ ਚੜ੍ਹਾਈਏ ਤੇ ਹੋਰ ਪ੍ਰਗਤੀ ਇਸ ਏਰੀਆ 'ਚ ਲੈ ਕੇ ਆਈਏ। ਬਹੁਤ ਇਤਿਹਾਸਿਕ ਦਿਹਾੜਾ ਆਉਣ ਵਾਲਾ ਹੈ ਜੀ ਤੇ ਪੂਰੇ ਪ੍ਰਬੰਧ ਕੀਤੇ ਜਾਣਗੇ, ਜੀ ਜਾਨ ਨਾਲ ਮਿਹਨਤ ਕੀਤੀ ਜਾਏਗੀ ਵੀ ਇਸ ਨੂੰ ਆਪਾਂ ਕਿਵੇਂ ਵਧੀਆ ਤੋਂ ਵਧੀਆ ਕਰ ਸਕੀਏ ਤੇ ਨਾਲ ਹੀ ਕੁਝ ਪ੍ਰੋਜੈਕਟਸ ਵੀ ਮਤਲਬ ਕੰਸੈਪਸ਼ਨ ਸਟੇਜ ਵਿੱਚ ਤੇ ਹੈਗੇ ਨੇ, ਆ ਕੇ ਉਹਨਾਂ ਤੇ ਵੀ ਕੰਮ ਕਰਾਂਗੇ ਸੋ that ਤਾਂ ਜੋ ਆਪਾਂ ਕੋਈ ਨਾ ਕੋਈ ਇੱਥੇ ਇਤਿਹਾਸਿਕ ਪ੍ਰੋਜੈਕਟ ਵੀ ਆ ਸਕੇ, ਅਸੀਂ ਉਸ ਤੇ ਵੀ ਜ਼ਰੂਰ ਕੰਮ ਕਰਾਂਗੇ।